ਅਠਾਰਾਂ ਲੀਟਰ ਪਾ ਦੂ ਹੈ।
ਮੌਨ ਨਾ ਬਈ ਖੁੱਲਾ।
ਮੌਜ ਨਾਲ ਬਾਈ ਕਹਿੰਦਾ ਵੀ ਦੁੱਧ ਸਤਾਰਾਂ ਅਠਾਰਾਂ ਲੀਟਰ ਮੌਜ ਨਾਲ ਪਾ ਦੂਗੀ ਤੇ ਮੁੱਲ ਵੀ ਬਿਲਕੁਲ ਜਾਇਜ਼ ਆ। ਵੀਡੀਓ ਦੇ ਨਾਲ ਬਣੇ ਰਹੋ। ਇੱਕ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਕਰਦੇ ਆ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਅੱਜ ਦੀ ਜਿਹੜੀ ਇਹ ਆਪਾਂ ਵੀਡੀਓ ਬਣਾਉਣ ਲੱਗੇ ਆ, ਸ਼ਹਿਰ ਆ ਗਿਆ ਜੈਤੋ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਬਾਜਾਖਾਨਾ ਰਹਿ ਗਿਆ। ਤੇ ਬਾਈ ਦੇ ਆਪਾਂ ਫਾਰਮ ਤੇ ਪਹੁੰਚੇ ਆ। ਦੋ ਨਗ ਬਾਈ ਨੇ ਵਿਕਾਊ ਕਰੇ ਅੱਜ, ਇਹਨਾਂ ਬਾਰੇ ਆਪਾਂ ਡਿਟੇਲ ਲੈਨੇ ਆ। ਇੱਕ ਤਾਂ ਆ ਗਈ ਸਾਹੀਵਾਲ ਦੇ ਵਿੱਚ ਪਿਓਰ ਸਾਹੀਵਾਲ ਤੇ ਇੱਕ ਆ ਗਈ ਐਚ ਐਫ ਦੇ ਵਿੱਚ ਕ੍ਰਾਸ ਵੈੜ, ਤੇ ਦੋਨਾਂ ਬਾਰੇ ਆਪਾਂ ਜਾਣਕਾਰੀ ਲੈਨੇ ਆ, ਬਾਈ ਦੇ ਨਾਲ ਗੱਲਬਾਤ ਕਰਾਂਗੇ। ਤੇ ਜਿਹੜੇ ਭਰਾ ਆਪਣੇ YouTube channel ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਕਿਸੇ ਵੀ ਤਰ੍ਹਾਂ ਦੀ ਐਡ ਕਰਾਉਣੀ ਆ, ਆਪਣਾ ਸੰਪਰਕ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ, ਤੇ ਵੀਡੀਓ ਦੇ ਨਾਲ ਜੁੜੇ ਰਹੋ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ।
ਸੀਗਾ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਬਾਈ ਜੀ, ਆਪਣਾ ਐਡਰੈਸ ਕਨਫਰਮ ਕਰ ਦਿਓ।
ਆਪਣਾ ਐਡਰੈਸ ਪਿੰਡ ਜੈਤੋ, ਕੋਠੇ ਚੰਦ ਸਿੰਘ ਵਾਲੇ ਬਾਜਾ ਰੋਡ ਤੇ ਜੀ।
ਠੀਕ ਹੈ ਜੀ। ਠੀਕ ਹੈ, ਬਾਜਾਖਾਨਾ ਰੋਡ ਦੇ ਉੱਤੇ ਹੀ ਆਪਣੇ ਘਰ ਆ ਜਾਂਦੇ ਆ ਨੇੜੇ ਹੀ, ਹੈ ਨਾ?
ਹਾਂਜੀ, ਤੇ ਉੱਥੇ ਘਰ ਹੈ ਆਪਣੇ। ਹਾਂਜੀ ਹਾਂਜੀ ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਸੀ ਤਿਹੱਤਰ ਪੰਜ ਸੌ ਸਤਾਸੀ।
ਠੀਕ ਹੈ ਜੀ। ਤੇ ਦੋ ਨਗ ਹੈ ਜੀ ਅੱਜ ਆਪਣੇ ਕੋਲ?
ਅੱਜ ਆਪਣੇ ਕੋਲ ਦੋ ਨਗ ਆ ਜੀ।
ਠੀਕ ਹੈ।
ਹਾਂਜੀ
ਇੱਧਰਲੇ ਪਾਸੋਂ ਕਰਕੇ ਸ਼ੁਰੂ ਆ ਵੈੜ ਤੋਂ ਕਰਦੇ ਆ, ਸਾਹੀਵਾਲ ਤੋਂ, ਹੈ ਨਾ?
ਹਾਂਜੀ ਹਾਂਜੀ ਹਾਂਜੀ
ਬੜੀ ਚੰਗੀ ਨਿੱਗਰ ਨਰੋਈ ਸੰਭੀ ਸੰਭਾਈ ਵੈੜ ਆ।
ਹਾਂ ਹਾਂਜੀ ਹਾਂਜੀ।
ਇਹਦੀ ਕੀ ਡਿਟੇਲ ਆ ਜੀ? ਕਿੰਨਵਾਂ ਸੂਆ, ਕਿੰਨਵਾਂ?
ਇਹ ਮੂੰਹ ਚਾਰ ਦੰਦ ਆ ਜੀ।
ਮੂੰਹੋਂ ਇਹ ਚੌਗੀ ਆ। ਠੀਕ ਆ।
ਹਾਂਜੀ, ਪਹਿਲੀ ਵਾਰ ਗੱਭਣ ਹੈ ਇਹ, ਢਾਈ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ।
ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਸੀਲ ਸਲੱਗ ਪੂਰੀ ਆ, ਜਿਵੇਂ ਮਰਜ਼ੀ ਹੱਥ ਉੱਥ ਮਾਰੀ ਜਾਓ।
ਹਾਂਜੀ, ਚੈੱਕ ਪਾਸ, ਸੀਲ ਸਲੱਗ ਪੂਰੀ ਹੈ ਜੀ, ਜਿਵੇਂ ਮਰਜ਼ੀ ਹੱਥ ਮਾਰੀ ਜਾਓ ਜੀ।
ਹੈ ਲਓ ਵੀ ਮਿੱਤਰੋ, ਕੋਈ ਗੱਲ ਕਹਿਣ ਦੀ ਨਹੀਂ, ਬਾਈ ਨੇ ਸਾਹਮਣੇ ਹੱਥ ਉੱਥ ਮਾਰਿਆ ਤੇ ਵੈੜ ਨੇ ਪੂਛ ਚੱਕ ਲਈ ਐ ਮੱਝਾਂ ਵਾਂਗੂ।
ਹਾਂਜੀ ਹਾਂਜੀ ਹਾਂਜੀ
ਲੈ ਬਾਈ ਖੋਲ ਲਿਆ ਕਰਾਂ ਦੀ, ਤੋਰਾ ਤੇਰਾ ਕਰਾ ਚੈੱਕ। ਸਾਹੀਵਾਲ ਦੇ ਵਿੱਚ ਆ ਗਈ। ਸਾਹੀਵਾਲ ਮੰਨ ਕੇ ਚੱਲੋ ਵੀ ਚੰਗੀ ਨਿੱਗਰ ਨਰੋਈ ਸੰਭੀ ਸੰਭਾਈ ਵੈੜ, ਸੋਹਣਾ ਕੱਦ ਕਾਠ ਤੇ ਜਿਹੜੀ ਲੈਂਥ ਲੂੰਥ ਆ ਗਈ ਵੈੜ ਦੀ ਉਹ ਵੀ ਪੂਰੀ ਫੁੱਲ ਆ। ਮਾਰੋ ਨਿਗਾਹ ਕਰਾਂ ਦੀ, ਐ ਪਈ ਆ ਪਰੜੇ ਵਰਗੀ, ਆੜਤੀਆਂ ਦੇ ਸਰਾਣੇ ਵਰਗੀ ਜਿਵੇਂ ਆਪਾਂ ਕਹਿ ਦਈਏ। ਤੇ ਚੰਗੀ ਸੰਭੀ ਵੀ ਵੈੜ, ਢਾਈ ਮਹੀਨੇ ਦੀ ਗੱਭਣ ਚੈੱਕ ਪਾਸ। ਜਿਹੜਾ ਭਰਾ ਲੈ ਕੇ ਜਾਊਗਾ ਮਿੱਤਰੋ, ਉਹ ਆਪਦੀ ਤਸੱਲੀ ਕਰਾ ਲੇ, ਤੇ ਬਾਈ ਦੀ ਤਸੱਲੀ ਕਰਾਈ ਵੀ ਆ। ਤੇ ਕਿਉਂ ਜੀ, ਜਿਹੜਾ ਜਿਹਦੇ ਮੰਨ ਕੇ ਚੱਲੋ ਜਿਹੜਾ ਭਰਾ ਜਾਊਗਾ ਚੈੱਕ ਕਰਾ ਕੇ ਜਾਵੇ, ਤੁਹਾਡੀ ਕਰਾਈ ਵੀ ਹੈ, ਹਨਾ?
ਹਾਂਜੀ, ਹਾਂ, ਕੋਈ ਆਪ ਹਾਂਜੀ ਹਾਂਜੀ, ਉਹ ਆਪਦੀ ਚੈੱਕ ਕਰਾ ਕੇ ਲਿਜਾਵੇ ਜੀ। ਹਾਂਜੀ ਹਾਂਜੀ, ਜਿਹੜਾ ਮਰਜ਼ੀ ਸਾਡੀ ਕਰਾਈ ਹੈ, ਜਿਹੜਾ ਕੋਈ ਮਰਜ਼ੀ ਡਾਕਟਰ ਲਿਆਵੇ ਜੀ।
ਠੀਕ ਠੀਕ ਹੈ। ਤੇ ਥਣ ਥੁਣ ਆਪਾਂ ਵਿਖਾ ਦਈਏ ਕਰਾਂ ਦੀ। ਦੇਖੋ ਬਈ, ਐ ਮੈਂ ਕਿਹਾ ਕੋਈ ਫੋੜ ਛੰਗ ਨਹੀਂ ਤੇ ਪੂਰੀਆਂ ਬਿੱਥਾਂ ਤੇ ਥਣ ਲੱਗੇ ਵੇ ਆ ਵਿਰਲੇ ਵਿਰਲੇ। ਤੇ ਇਹਦੀ ਡਿਮਾਂਡ ਫਿਰ ਬਾਈ ਕੀ ਰਹੂਗੀ?
ਇਹਦਾ ਡਿਮਾਂਡ ਬੱਤੀ ਹਜ਼ਾਰ ਰੁਪਏ।
ਬੱਤੀ ਹਜ਼ਾਰ ਵਿੱਚੋਂ ਮਾਨਤਾਨ ਮੌਕੇ ਤੇ।
ਹਾਂਜੀ, ਮਾਣ ਤਾਣ ਕਰ ਦਿਆਂਗੇ ਜੀ।
ਲਓ ਵੀ ਮਿੱਤਰੋ, ਢਾਈ ਮਹੀਨੇ ਦੀ ਗੱਭਣ ਚੈੱਕ ਪਾਸ ਤੇ ਮੂੰਹੋਂ ਚੌਗੀ ਵੈੜ, ਚੰਗੀ ਸੰਭੀ ਵੀ ਤੇ ਸੀਲ ਸਲੱਗ ਦਾ ਤਾਂ ਅੰਤ ਕੋਈ ਨਹੀਂ। ਬਾਈ ਹੱਥ ਉੱਥ ਮਾਰੀ ਜਾਂਦਾ, ਮੌਜ ਨਾਲ ਖੜੀ ਆ। ਜਿਵੇਂ ਮਰਜੀ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ, ਜਿਵੇਂ ਮਰਜੀ ਕੋਈ ਨਵਾਈ ਜਾਵੇ, ਜਿਵੇਂ ਮਰਜੀ ਉਹ ਕਰੀ ਜਾਵੇ, ਫੁੱਲ ਚਾਰੂ ਤੇ ਜਿਹੜੇ ਕਿਸੇ ਭਰਾ ਨੇ ਘੱਟ ਪੈਸੇ ਲਾ ਕੇ ਘਰੇ ਚੰਗੇ ਵਧੀਆ ਜਾਣੀ ਕਿ ਦੁੱਧ ਕਿੰਨਾ ਕੁ ਪਾ ਦੂ ਬਾਈ ਤੇਰੇ ਹਿਸਾਬ ਨਾਲ ਪਹਿਲੀ ਵਾਰ?
ਦੁੱਧ ਬਈ ਇਹ ਆਪਣਾ ਘਰ ਦਾ ਰਵਾ ਸੀਗਾ, ਸਤਾਰਾਂ ਅਠਾਰਾਂ ਲੀਟਰ ਦਿੰਦੇ ਰਹੇ ਆ।
ਠੀਕ ਹੈ,
ਸਾਡੇ ਦੂਜੇ ਘਰ ਕੋਲ ਤਾਂ ਹਜੇ ਵੀ ਸਾਡਾ ਰਵਾ ਖੜਾ ਹੈ।
ਇਹ ਖਰੀਦੀ ਨਹੀਂ, ਜਾਣੀ ਕਿ ਘਰ ਦੀ ਆ।
ਨਹੀਂ ਨਹੀਂ, ਇਹ ਆਪਦੀ ਘਰ ਦੀ ਹੈ ਜੀ।
ਠੀਕ ਹੈ, ਤਾਂ ਹੀ ਫਿਰ ਪੂਰੀ ਫੁੱਲ ਸੀਲ ਹੈ ਹਨਾ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਪਾ ਦੂਗੀ ਤੇਰੇ ਹਿਸਾਬ ਨਾਲ ਬਾਈ ਪਹਿਲੀ?
ਦੁੱਧ ਇਹ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦਾ ਖੁੱਲਾ ਪਾ ਦੂਗੀ।
ਪੰਦਰਾਂ ਸੋਲਾਂ ਕਿਲੋ ਦੁੱਧ ਖੁੱਲਾ ਪਾ ਦੂਗੀ ਹੈ।
ਹਾਂਜੀ।
ਲਓ ਵੀ ਮਿੱਤਰੋ, ਜਿਹੜੇ ਭਰਾ ਨੇ ਘੱਟ ਪੈਸੇ ਲਾ ਕੇ ਤੇ ਪੰਦਰਾਂ ਸੋਲਾਂ ਕਿਲੋ ਵਾਲੀ ਘਰੇ ਵਹਿੜ ਤਿਆਰ ਕਰਨੀ ਹੈ, ਤੇ ਮਿੱਤਰੋ ਤੁਹਾਡੇ ਕੋਲੇ ਮੌਕਾ, ਤੇ ਨੰਬਰ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਸਕਰੀਨ ਦੇ ਥੱਲੇ ਵਾਲੇ ਪਾਸੇ। ਹੁਣ ਆਜੋ ਜੀ ਦੋ ਨੰਬਰ ਤੇ ਜਿਹੜੀ ਵਹਿੜ, ਇਹਦੀ ਕੀ ਡਿਟੇਲ ਆ?
ਇਹ ਇਹ ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ ਜੀ।
ਕਿੰਨਵਾਂ ਸੂਆ?
ਦੂਜਾ ਸੂਆ ਕਹਿ ਕੇ ਦਿੱਤੀ ਆ ਆਪਾਂ ਨੂੰ ਇਹ।
ਠੀਕ ਹੈ, ਠੀਕ ਹੈ,
ਇਹ ਪੰਜ ਕੁ ਦਿਨ ਬਾਕੀ ਆ ਇਹਦੇ।
ਪੰਜ ਚਾਰ ਦਿਨ ਬਾਕੀ ਹੈ ਹਜੇ ਹੈ।
ਹਾਂਜੀ ਹਾਂਜੀ। ਥਣ ਲੇਵਾ ਚੰਗਾ ਲੱਗਿਆ ਜੀ।
ਕਿੰਨਾ ਕੁ ਪਾ ਦੂ ਦੁੱਧ ਤੇਰੇ ਹਿਸਾਬ ਨਾਲ?
ਇਹ ਦੁੱਧ ਅਠਾਰਾਂ ਵੀਹ ਕਿਲੋ ਪਾ ਦੂਗੀ।
ਅਠਾਰਾਂ ਵੀਹ ਕਿਲੋ ਪਾ ਦੂਗੀ ਹੈ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਖੋਲੋ ਜੀ।
ਕਿਉਂ ਜਿਹੜੇ ਹਿਸਾਬ ਨਾਲ ਥਣ ਲੇਵਾ ਲੱਗਿਆ ਜੀ।
ਹਾਂ, ਚੰਗੀ ਵਧੀਆ ਨਿੱਗਰ ਆ ਤੇ ਲੈਂਥ ਲੂੰਥ ਵੀ ਪੂਰੀ ਫੁੱਲ ਆ। ਬਾਈ ਕਹਿੰਦਾ ਵੀ ਕੋਈ ਭਰਾ ਮੰਨ ਲੈ ਦੂਜਾ ਤੇ ਕੋਈ ਮੰਨ ਲੈ ਤੀਜਾ, ਪਰ ਆਪਾਂ ਨੂੰ ਦੂਜਾ ਕਹਿ ਕੇ ਬਾਈ ਕਹਿੰਦਾ ਵੀ ਪਿੱਛੋਂ ਦਿੱਤੀ ਆ। ਤੇ ਲੇਵਾ ਲੂਆ ਜੇ ਆਪਾਂ ਆਰਡਰ ਕੁਆਲਿਟੀ ਦੇਖ ਗਏ ਨਾ ਮਿੱਤਰੋ, ਐ ਪੂਰਾ ਬਾ ਕਮਾਲ ਹੈ, ਐ ਪੂਰਾ ਥੱਬੇ ਦਾ ਲੇਵਾ ਜਿਵੇਂ ਆਪਾਂ ਕਹਿ ਦਈਏ। ਤੇ ਹਜੇ ਪੰਜ ਚਾਰ ਦਿਨ ਲੈ ਜੂ ਸੂਣ ਦੇ ਹਨਾ।
ਪੰਜ ਚਾਰ ਦਿਨ ਲੈ ਜੂ ਜੀ।
ਹਾਂ, ਤੇ ਸੂੰਦੀ ਸੂੰਦੀ ਕਰਮਾਂ ਵਾਲੀ ਐਦੂ ਵੀ ਜ਼ਿਆਦਾ ਵਧੀਆ ਜਾਣੀ ਕਿ ਸੋਹਣੀ ਤਿਆਰ ਹੁੰਦੀ ਆਉਂਦੀ ਹੈ ਵੈੜ। ਤੇ ਜੇ ਥਣਾਂ ਥੁਣਾਂ ਦੀ ਗੱਲ ਕਰੀਏ ਤਾਂ ਕੱਲਾ ਕੱਲਾ ਥਣ ਐ ਪੀੜੀ ਦੇ ਪਾਵਿਆਂ ਵਰਗਾ ਵਿਰਲਾਂ ਤੇ ਲੱਗਿਆ ਵਾ। ਤੇ ਦੁੱਧ ਬਾਈ ਕਹਿੰਦਾ ਵੀ ਸਤਾਰਾਂ ਅਠਾਰਾਂ ਕਿਲੋ ਪਾ ਦੂਗੀ। ਦੇਖੋ ਕਰਾਂ ਦੀ ਵਧੀਆ ਐ ਚੰਗੀ ਨਿੱਗਰ ਹੈ, ਕੋਈ ਲਿੱਸੀ ਲਾਮੀ ਨਹੀਂ। ਜਿਹੜੀ ਆਰਡਰ ਕੁਆਲਿਟੀ ਹੈਗੀ ਮਿੱਤਰੋ ਪੂਰੀ ਬਾ ਕਮਾਲ ਹੈ, ਕੱਲਾ ਕੱਲਾ ਥਣ ਹੈਗਾ ਤੇ ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਫੁੱਲ। ਲਓ ਜੀ, ਇਹਦੀ ਬਾਈ ਡਿਮਾਂਡ ਫਿਰ ਤਰੇਹਠ ਹਜ਼ਾਰ ਵਿੱਚੋਂ ਮਾਨਤਾਨ ਹੋ ਜੂ।
ਇਹਦਾ ਤਰੇਹਠ ਹਜ਼ਾਰ ਰੁਪਈਆ ਜੀ। ਹਾਂਜੀ, ਵਿੱਚੋਂ ਵਿੱਚੋਂ ਮਾਨਤਾਨ ਹੋ ਜੂਗਾ ਜੀ।
ਠੀਕ ਹੈ, ਨੰਬਰ ਬੋਲ ਦਿਓ ਉਹਦਾ ਦੁਬਾਰਾ।
ਅਠਾਨਵੇਂ ਸੱਤ ਸੌ ਸਤਾਸੀ ਤਿਹੱਤਰ ਪੰਜ ਸੌ ਸਤਾਸੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਤੇ ਬਾਈ ਨੇ ਦੋ ਨਗ ਵਿਕਾਊ ਕਰੇ ਆ ਤੇ ਚੰਗੀਆਂ ਨਿੱਗਰ ਗਾਵਾਂ ਦੋਨੋਂ। ਪਹਿਲੇ ਨੰਬਰ ਵਾਲੀ ਆਪਾਂ ਵੈੜ ਵਿਖਾਈ ਆ ਢਾਈ ਮਹੀਨੇ ਦੀ ਗੱਭਣ ਚੈੱਕ ਪਾਸ, ਤੇ ਦੋ ਨੰਬਰ ਤੇ ਜਿਹੜੀ ਵੈੜ ਪੰਜ ਚਾਰ ਦਿਨਾਂ ਦੀ ਕੱਚੀ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਪਾ ਦੂਗੀ। ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ। ਵਧੀਆ ਸੀਲ ਸਲੱਗ ਵੈੜਾਂ ਤੇ ਮੁੱਲ ਵੀ ਜਾਇਜ਼ ਆ ਬਾਈ ਦੇ ਕਰੇ। ਤੇ ਜਿਹੜੇ ਭਰਾ ਦੇ ਜਿਹੜਾ ਨਗ ਪਸੰਦ ਹੋਇਆ, ਤਸੱਲੀ ਮਿੱਤਰੋ ਤੁਸੀਂ ਕਰਨੀ ਆ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ, ਤੇ ਨੰਬਰ ਬਾਈ ਦਾ ਚੱਲਦਾ ਰਹਿਣਾ ਲਗਾਤਾਰ। ਮਿਲਦੇ ਆਪਾਂ ਅੱਗੇ ਹੋਰ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।